ਆ ਦੇਖੋ ਜੀ, ਦੇਖੋ ਜੀ, ਅੰਕਲ ਕੁਛ ਲੈ ਕੇ ਆਏ ਨੇ, ਪਤਾ ਨਹੀਂ ਕੀ ਲੈ ਕੇ। ਉਹ ਅੰਕਲ ਆ ਗਏ, ਅੰਕਲ ਵੀ ਆਹੀ ਇੱਟਾਂ ਲੈ ਕੇ ਆਏ ਨੇ। ਤੇ ਆ ਦੇਖੋ ਜੀ।
ਮੇਰੇ ਤਾਂ ਮਤਲਬ ਤਾਂ ਫੋਨ ਹੀ ਨਹੀਂ ਆਇਆ ਕੋਈ। ਹਾਂ।
ਦਮੂ, ਆ ਇੱਟਾਂ ਦੇਖ।
1300 ਕਹਦੂੰ, ਮੈਂ ਤਾਂ ਜਾਂਦਾ ਨਹੀਂ ਯਾਰ।
ਤੇ ਇੱਧਰ ਆ, ਇਹਨਾਂ ਨੇ ਇਹਦੀ ਪੌੜੀਆਂ ਲਾਤੀਆਂ ਤੇ ਥੱਲੇ ਆ ਵੀ ਲਾਤੀ। ਤੇ ਉੱਥੇ ਟਾਈਲਾਂ ਲਾ ਕੇ ਸਾਰਾ ਪੇਂਟ ਪੇਂਟ ਕਰਦਾ। ਤੇ ਇੱਥੇ ਸਵਿੱਚ ਲਾ ਦਿੰਦਾ ਪੱਖਾ ਪੁੱਖਾ। ਇੱਧਰ ਮਿਸਤਰੀ ਲੱਗੇ ਨੇ। ਮੈਂ ਕਰਨ ਨਹੀਂ ਆਇਆ ਇਹ ਪਰ ਜਨਾਰ ਡਲਿਸ਼ ਡਿਸਕਾਊਂਟ। ਇਹ ਇਹਨਾਂ ਨੇ ਬੋਲਣਾ, ਮੈਂ ਤਾਂ ਇਹਨਾਂ ਦਾ ਵਲੌਗ ਬਣਾਉਂਦਾ ਪਿਆ। ਬੋਲੋ ਜੀ।
ਮੈਂ ਨਹੀਂ ਬੋਲਦਾ।
ਸਤਿ ਸ੍ਰੀ ਅਕਾਲ ਜੀ, ਬੋਲੋ। ਬੋਲੋ ਜੀ।
ਸਤਿ ਸ੍ਰੀ ਅਕਾਲ ਜੀ, ਚਿੰਗ ਫੁੰਗਲੀ ਸਾਹਿਬ।
ਤੂੰ ਬੋਲ।
ਮੈਂ ਨਹੀਂ ਬੋਲਦਾ।
ਚਿੰਗ ਫੁੰਗਲੀ ਕਹਿਣਾ ਨਾ। ਤਾਂ ਨਹੀਂ ਪਤਾ। ਨੇ, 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 ਨੇ।
ਉਹ ਪਤਾ ਕਿਹਨੂੰ ਕਹਿੰਦੇ ਨੇ ਚਿੰਗ ਪੁੰਗਲੀ?
ਹਾਂ।
ਚਿੰਪੈਂਜੀ ਨੂੰ ਕਹਿੰਦੇ ਨੇ।
ਲੋਟ ਕੰਮ ਵਿਚਾਲੇ ਹੀ ਰਹਿ ਗਏ ਉਹ, ਕਿਉਂਕਿ ਸਾਡੇ ਦਿਮਾਗ ਤੇ ਨਾ ਉਹੀ ਘੁੰਮੀ ਜਾਂਦਾ।
ਦਮੂ, ਦਮੂ, ਸੱਪ ਬੈਠੇ ਇੱਥੇ। ਕੱਲ ਉੱਥੇ ਤੁਹਾਨੂੰ ਡੱਡੂ ਖਾਣਾ ਮਿਲਿਆ। ਇਹ ਤੋਂ ਪੁੱਛ।
ਅੰਦਰ ਸੱਪ ਹੈ, ਮਾੜਾ ਦੇਖ ਕੇ। ਇਹਨਾਂ ਅੰਦਰ ਸੱਪ ਹੈ, ਮਾੜਾ ਦੇਖ ਕੇ।
ਉਧਰ ਸਾਨੂੰ ਇੱਕ ਡੱਡੂ ਖਾਣਾ ਮਿਲਿਆ ਸੀ। ਗਾਇਸ, ਨਾ ਸਾਰਾ ਕੁਝ ਰੈਡੀ ਕਰਤਾ। ਤੇ ਆਹ ਬੈਠੇ ਸਾਰੇ, ਸਾਰਾ ਟੋਲ, ਸਾਰਾ ਟੱਬਰ ਬੈਠਾ। ਦੇਖ।
ਆ ਜਾਓ ਹੁਣ, ਜੂੜਾ ਕਰਾ ਲਓ ਕਿ ਮੈਂ ਆਪਣੀ ਕੰਘੀ ਕਰਕੇ ਫੇਰ ਬਹਿ ਜਾ। ਹੈ ਫਤਿਹ?
ਦੰਦ ਚ ਕੁਛ ਫਸ ਗਏ।
ਚੱਲ, ਹੁਣ ਦੰਦ ਚ ਕੋਈ। ਤੂੰ ਫੜ ਕੇ ਚਾੜ ਦੇ। ਮੈਂ ਤੂੰ ਫੜ ਕੇ ਚਾੜ ਦੇ ਮਿੰਟਾਂ 'ਚ, ਫਿਰ ਕੀ ਹੋ ਗਿਆ? ਨਾਲ ਤੇ ਲੱਤਾਂ ਠੀਕ ਹੋ ਜਾਣਗੀਆਂ।
ਵੀਰੇ ਨੂੰ ਚਾੜ ਦੇਣ, ਲੱਤਾਂ ਤਾਂ ਉਤਰੀਆਂ ਬੜੇ ਵਢਾਉਣੀਆਂ ਪੈਣੀਆਂ।
ਥੋੜੀ ਹਾਕਮ ਵੀਰੇ, ਥੋੜੀ ਹਾਕਮ ਅੰਕਲ ਏ।
ਬਾਈ ਲਾ ਸਾਡਾ।
ਉਹ ਵੇ ਬਾਜੋ ਕਿਤੇ ਵਲੌਗਰ ਆਉਂਦੇ ਅੰਦਰੋਂ। ਵਲੌਗਰ ਨੂੰ ਗੱਲ ਭੁੱਲ ਗਈ ਹੋਣੀ ਆ, ਵਲੌਗਰ ਤਾਂ ਹੱਸਣ ਡਿਆ। ਬਹਿ ਜਾਓ, ਗਰਮੀ ਕੱਢੋ ਸਮਾਰ ਕੇ ਚੰਗੀ ਤਰ੍ਹਾਂ।
ਜਿੰਨਾ ਹਮੀ ਹਾਏ, ਮੈਂ ਕਾਹਤੋਂ ਬਾਹਰ ਖੜੀ, ਮੈਂ ਆਪਣੇ ਵਾਲ ਗਿੱਲੇ ਕਰ ਲੈਣੇ। ਡਰਾਇਰ ਵੀ ਨਹੀਂ ਹੈਗਾ ਉਦੋਂ ਬਾਅਦ ਸੁਕਾਉਣ ਨੂੰ। ਮੈਂ ਤਾਂ ਭੁੱਲ ਹੀ ਗਈ ਹਾਂ।
ਹਾਂ, ਭੁੱਲ ਗਏ ਸੀ।
ਹੈਂ, ਭੁੱਲ ਗਈ ਸੀਗੀ ਕਿ ਮੈਂ ਬਾਹਰੇ ਖੜ ਗਈ ਹਾਂ, ਮੇਰੇ ਵਾਲ ਸਾਰੇ ਗਿੱਲੇ ਹੋ ਜਾਣੇ ਸੀ।
ਭੁੱਲ ਗਏ ਸੀ। ਚਲ ਸਾਈਡ ਤੇ।
ਚੱਲ ਭੱਜ ਇੱਥੋਂ, ਤੂੰ ਤਾਂ ਖੇਡ ਜਾ ਕੇ ਗੇਮ। ਦੇਖੋ ਇੱਧਰ ਸਾਰੇ ਜਣੇ ਕਿੱਡੇ। ਚੱਲ ਪਰਨੀਤ ਨੇ, ਪਰਨੀਤ, ਪਰਨੀਤ ਗਲਤ ਥਾਂ ਤੇ ਬੈਠਾ ਪੁੱਤ ਤੂੰ।
ਨਹੀਂ ਨਹੀਂ, ਕੋਈ ਅੱਗੇ ਹੋ ਗਿਆ, ਮੈਂ ਅੱਗੇ ਹੋ ਗਿਆ, ਅੱਗੇ ਮੂੰਹ
ਨਹੀਂ ਨਹੀਂ, ਅੱਗੇ ਕਰ ਲੈ ਕੁਰਸੀ। ਆ ਪਰਨੀਤ ਨੂੰ ਕਹਿੰਦੀ ਮੈਂ ਗਲਤ,
ਕੀ ਕਹਿ ਰਹੇ ਹੋ?
ਮੈਂ ਤੁਹਾਨੂੰ ਲੱਭ ਰਹੀ ਹਾਂ, ਮੈਂ ਤੁਸੀਂ ਕਿੱਥੇ ਗਏ ਹੋ? ਫਤਿਹ, ਹੋਰ ਇਹਨੂੰ ਕੰਮ ਕਹਿ ਦੋ ਅੱਗੋਂ ਮਿਹਣੇ
ਆਹ ਫਤਿਹ ਰਹਿਣ।
ਦੇ ਦੋ ਦੇ ਜੱਕ।
ਚਮੇਣੇ। ਹਾਂਜੀ
ਗਾਇਸ, ਜੇਸੀਬੀ ਆ ਗਈ। ਪਾਪਾ, ਜੇਸੀਬੀ ਆ ਗਈ। ਜੇਸੀਬੀ ਜਾ ਰਹੀ ਸੀ। ਅੰਕਲ ਕੀ ਕਰ ਰਹੇ ਥੇ? ਕੀ ਕਰ ਰਹੇ ਹੋ?
ਇਹ ਸਫਾਈ ਚੱਲ ਰਹੀ ਹੈ। ਧੱਕਾ ਨਹੀਂ ਕਰ ਰਿਹਾ, ਧੱਕਾ ਤਾਂ ਮੈਂ ਕਰਦੇ ਨਹੀਂ ਤੇਰੇ ਨਾਲ, ਧੱਕਾ ਕਦੇ ਕੀਤਾ ਹੈ?
ਕੀ ਕਰ ਰਹੇ ਹੋ ਪਾਪਾ? ਪਾਪਾ, ਤੁਸੀਂ ਕੀ ਕਰ ਰਹੇ ਹੋ?
ਮੈਂ ਜਾਇਜ਼ਾ ਲੈ ਰਿਹਾ ਵੀ ਕਿਵੇਂ ਕੰਮ ਹੋ ਰਿਹਾ।
ਤੁਸੀਂ ਵੀ ਕਰ ਲਓ ਫਿਰ।
ਮੈਂ ਤਾਂ ਜਾਇਜ਼ਾ ਲੈਣਾ ਹੁੰਦਾ ਪੁੱਤ, ਸਾਡਾ ਤਾਂ ਕੰਮ ਹੁੰਦਾ।
ਤੇ ਆ ਜੋੜ ਰਹੇ ਨੇ ਤਾਂ ਤੇ ਪਿੱਛੇ ਦਿਖਾਨਾ, ਪਿੱਛੇ ਮੰਤਰੀ ਸਾਹਿਬ ਖੜੇ ਨੇ ਜੀ। ਆਈ ਸੈੱਟ ਕਰ ਰਹੇ ਮਸ਼ੀਨ ਜੀ ਦੀਰੀ ਪਈ ਦਿਓ ਗਿਆ ਮਸ਼ੀਨ ਨੂੰ।
ਇਹਦੀ ਸੁੱਚ ਖਰਾਬ ਹੋ ਗਈ,
ਨਹੀਂ, ਸੁੱਚ ਖਰਾਬ ਹੋ ਗਈ ਸੀ, ਸੁੱਚ ਲਗਾ ਰਿਹਾ ਮਿਸਤਰੀ ਠੇਕੇਦਾਰ।
ਸੁੱਚ ਲਗਾ ਰਹੇ ਹੈਗੇ।
ਸੁੱਖੀ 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 ਕੌਣ ਹੈ?
ਸੁੱਚ।
हमारी ਵਾਈਫ ਹੈ।
ਵਾਈਫ ਹੈ, ਵਾਈਫ। ਇੱਧਰ ਗਈ ਮੈਂ ਤੇ ਚਲੋ ਅੱਗੇ ਜਾ ਕੇ ਦਿਖਾਉਂਦੇ ਹਾਂ। ਇੱਧਰ ਨਾਨੀ ਤੇ ਇੱਧਰ ਦਾਦੀ ਆ ਤੇ ਇੱਧਰ ਮੰਮਾ।
ਹਾਂਜੀ ਹਾਂਜੀ ਹਾਂਜੀ। ਸਫਾਈ ਦੀ ਜਿਹੜੀ ਜ਼ਿੰਮੇਵਾਰੀ ਉਹ ਦੇਣੀ ਕਿਹਨੂੰ ਹੈ? ਸੋਨੂੰ ਹੈ? ਸੋਨੂੰ, ਸਫਾਈ ਦੀ ਜ਼ਿੰਮੇਵਾਰੀ ਤੁਸੀਂ ਦਮਨ ਨੂੰ ਦੇ ਦਿਓ ਨਾ ਸਾਰੀ।
ਨਹੀਂ ਨਹੀਂ, ਉਹ ਮੈਨੂੰ ਦੇ ਰਹੀ ਸਫਾਈ ਦੀ ਜ਼ਿੰਮੇਵਾਰੀ, ਮੈਨੂੰ ਦੇ ਰਹੀ।
ਅੱਛਾ, ਨਹੀਂ, ਸਫਾਈ ਦੀ ਜ਼ਿੰਮੇਵਾਰੀ ਕੁੜੀਆਂ ਦੀ ਹੁੰਦੀ ਘਰੇ।
ਸਫਾਈ ਦੀ ਜ਼ਿੰਮੇਵਾਰੀ ਨਹੀਂ ਦਿੱਤੀ ਮੈਂ ਮੰਮਾ ਨੂੰ ਕਿ ਮੰਮਾ ਡੈਕੋਰੇਸ਼ਨ ਐ ਨਹੀਂ ਕਹਿੰਦੀ।
ਤੂੰ ਕਿਹਾ ਕਿ ਰੱਖਣੀ ਹੈ ਤੇ ਉਹ ਤੇ ਤੂੰ ਹੀ ਰੱਖਣੀ ਪੁੱਤਰ।
ਐਡ ਹੈ, ਇਹਨੇ ਰੱਖਣੀ।
ਹਾਂ, ਤੇ ਇਹੀ ਰੱਖੇਗੀ, ਹੋਰ ਕੀ ਹੈ? ਕੀ ਸੋਨੂੰ, ਕਿਹੜਾ ਸਕੰਜਾ?
ਡਾਊਨ ਸੀਲਿੰਗ ਹੋ ਰਹੀ ਸੀ 25 26 ਹਜ਼ਾਰ ਦੀ।
ਹਾਂ,
ਉਹ ਸਾਈਡ ਤੋਂ ਮਿਸਤਰੀ ਨੂੰ ਕੰਮ ਕਰਨਾ, ਮਿਸਤਰੀ ਮਾਰੇ ਤਾਂ ਹੁਣ ਜਾ ਕੱਢ ਕੇ ਆਹ ਪੱਥਰ ਜਾ।
ਅੱਛਾ, ਫੇਰ ਹੁਣ ਕੀ ਲਵਾਉਣਾ?
ਹੁਣ ਤਾਂ ਬਸ ਮੈਨੂੰ ਲੱਗਦਾ ਵੀ ਸਾਰਾ 5-10 ਹਜ਼ਾਰ ਰੁਪਏ ਜੋ ਕੰਮ ਹੋ ਜਾਊਗਾ ਜਿਹੜਾ ਛੱਤ ਦਾ ਕੀਤਾ ਏ।
ਨਹੀਂ, ਗਮਲੇ ਰੱਖਣੇ ਨਾ, ਮੈਂ ਬਾਰ-ਬਾਰ ਕਹਿ ਰਹੀ ਹਾਂ।
ਪ੍ਰੀਤ ਮਾਸੀ ਕਹੇ ਜਾ। ਉਹ ਮੇਰੇ ਫੋਨ 'ਚ ਉਹ ਆਈਫੋਨ 'ਚ।
ਅਮਨ, ਸੋਹਣੇ ਜਿਹੇ ਘੈਂਟ ਜਿਹੇ ਗਮਲੇ ਲੈ ਆਈ, ਇੱਥੇ ਲਾ ਦੇ।
ਗਮਲੇ ਅਮਨ ਨੇ ਲੈਣ ਜਾਣਾ।
ਹੈਂ, ਫੁੱਲ ਤੇ ਸਿਲੈਕਟ ਕਰਕੇ, ਫੁੱਲ ਤੇ ਸਿਲੈਕਟ ਕਰਕੇ ਇਹੀ ਲਿਆਏਗੀ।
ਅਮਨ ਨੇ ਲੈਣ ਹਿੱਸਾ ਪਾਉਣਾ ਤੁਹਾਡਾ ਵੀ, ਤੁਸੀਂ ਵੀ ਆ ਕੇ ਵਿਆਹ ਕਰਨਾ। ਨਹੀਂ, ਅਸੀਂ ਬਹਿਣਾ ਹੀ ਨਹੀਂ ਹੈਗਾ। ਹੋਰ ਅਸੀਂ ਬਹਿਣਾ ਨਹੀਂ, ਅਸੀਂ ਇੱਥੇ ਬਹਿ ਜਾਣਾ ਪੌੜੀਆਂ ਤੇ ਬਹਿ।
ਅਸੀਂ ਇੱਥੇ ਬਹਿ ਜਾ ਕਰਾਂਗੇ ਬਾਹਰ ਪੌੜੀਆਂ ਤੇ।
ਮੈਂ ਪੌੜੀਆਂ ਤੇ ਗਮਲੇ ਧਰ ਲੈਣੇ ਨੇ ਸਾਰੀਆਂ।
ਅਸੀਂ ਲੱਤ ਮਾਰ ਕੇ ਸੁੱਟ ਵੀ ਦੇਣੇ ਕਰਨੇ। ਉਹ ਫਤਿਹ ਭਾਵੇਂ ਸ਼ਟਰ ਬੰਦ ਕਰ ਦੇ।
ਅਰੇ ਨਾ, ਇਹ ਤਾਂ ਆਵਾਜ਼ ਹੀ ਬੜੀ ਕਰਦਾ ਸ਼ਟਰ ਤੇ।
ਸੋਨੂੰ, ਸ਼ਟਰ ਤੈਨੂੰ ਬਾਕੀ ਦੁਕਾਨਾਂ ਦੇ ਮੁਕਾਬਲੇ ਪਤਲਾ ਜਿਹਾ ਨਹੀਂ ਲੱਗਦਾ? ਸੂਟ ਤੁਹਾਡੇ ਮਹਿੰਗੇ ਤੇ ਸ਼ਟਰ ਹੀ ਸਸਤਾ ਲਾ ਲਿਆ ਬੁਟੀਕ ਨੂੰ।
ਕਿਸੇ ਪਾਸੇ ਤੇ ਪੈਸਾ ਬਚਾਇਆ ਨਹੀਂ। ਬਚਾਇਆ ਨਹੀਂ ਹੈਗਾ, ਪੈਸਾ ਠੋਕ ਕੇ ਹੀ ਲਾਇਆ ਸਾਰੇ ਪਾਸੇ ਲੋਕੀ।
ਬੁਟੀਕ 'ਚ ਤਾਂ ਨਹੀਂ, ਹਾਂ, ਪੈਸਾ ਬਚਾਇਆ ਨਹੀਂ ਹੈਗਾ।
ਔਰ ਬੁਟੀਕ ਵਾਰ ਪਹਿਲੀ ਵਾਰ ਹੀ ਖੁੱਲ ਕੇ ਪੈਸਾ ਲਾਇਆ ਹੈਗਾ ਖੁੱਲ।
ਆਹ ਵੀਰਾ ਵੀ ਬਹੁਤ ਮਿਹਨਤੀ, ਬਹੁਤ ਕੰਮ ਖਿੱਚਦਾ ਵੀਰਾ।
ਕੌਣ? ਉਹ ਬੱਬੀ? ਹਾਂ, ਉਹ ਮੁੰਡਾ ਕਿਸੇ ਨਾਲ ਉਹਨੂੰ ਕੋਈ ਮਤਲਬ ਨਹੀਂ।
ਆਹ ਵੀਰਾ। ਹਾਂ,
ਇਹਦੇ ਨਾਲ ਦੁੱਧ ਰਿੜਕਦੇ।
ਨਹੀਂ ਤੇ ਰਿੜਕਿਆ ਜਾ ਸਕਦਾ ਦੁੱਧ, ਐਡੀ ਕੋਈ ਗੱਲ।
ਕੱਲ ਨੂੰ ਉਹ ਸੀਮਟ ਪਾ ਕੇ ਨਾ ਉਹ 'ਚ ਬਾਲਟੀ 'ਚ ਉਹਦੇ ਨਾਲ ਘੋਲਦੇ ਨੇ।
ਘੋਲਦੇ ਨੇ। ਇਹ ਤੇ ਸੋਨੂ ਨੂੰ ਕਾਮਨ ਸੈਂਸ ਹੀ ਨਾ, ਉਹਨੂੰ ਅੱਗੋਂ ਉਹਨੂੰ ਦੇਖ ਕੇ ਪਤਾ ਲੱਗ ਜਾਂਦਾ ਵੀ ਕੀ ਕਰਦੇ ਨੇ।
ਨਹੀਂ, ਮੈਂ ਕਿਹਾ ਮੋਰਾ ਹੁੰਦਾ ਹੋਵੇ ਫਰਸ਼ 'ਚ, ਫਰਸ਼ 'ਚ ਮੋਰਾ ਹੁੰਦਾ ਹੋਵੇ।
ਹਾਂ, ਮੈਨੂੰ ਪਤਾ ਲੱਗ ਗਿਆ, ਹੁਣ ਮੈਂ ਮੁੱਕਰ ਗਈ ਤੇ ਮੈਂ
ਪਰ ਨਹੀਂ, ਧਿਆਨ ਨਾਲ ਉਹ ਗੱਡੀਆਂ ਬੜੀਆਂ ਆਉਂਦੀਆਂ।
ਫਰਸ਼ 'ਚ ਸੋਨੂੰ ਮੋਹਰਾ ਕਾਤੋਂ ਕਰਨਗੇ?
ਮਿੱਟੀ 'ਚ।
ਹਾਏ, ਮੁੱਕਰ ਜਾਂਦੀ ਨਾਲ ਦੀ ਨਾਲ।
ਫਰਸ਼ ਤੇ ਮਿੱਟੀ 'ਚ ਕੋਈ ਫਰਕ ਹੀ ਨਹੀਂ।
ਫਰਸ਼ ਦੇ ਮਿੱਟੀ 'ਚ ਕੋਈ ਫਰਕ ਨਹੀਂ ਹੈਗਾ।
ਮਿਸਤਰੀ ਕਰਕੇ ਦਿਖਾ ਤੇਰੀ ਭੈਣ ਨੂੰ ਆਹ ਘੋਲ ਕੇ ਇਹਦੇ ਨਾਲ। ਉਹ ਪੁੱਛਣ ਦੀ, ਕਹਿੰਦੀ ਇਹਦਾ ਕੀ ਕੰਮ ਆ?
ਹਾਂ, ਲੈ ਮਿਸਤਰੀ ਨੂੰ ਸੁਣ ਗਿਆ ਵੀ ਵਿਚਾਰੀਆਂ ਲੜ ਹੀ ਨਾ ਪੈਣ, ਮੈਂ ਕਰਕੇ ਦਿਖਾ ਦੇਵਾਂ।
ਮੈਂ ਦੁੱਧ ਰਿੜਕਦੇ ਨੇ। ਅਮਨ ਉੱਥੇ ਝੋਲਾ ਦੇ ਜਿਹੜੀ ਪੈਸੇ ਹੋਣ ਪੈਸਾ। ਮੈਂ ਤਾਂ ਦਾਨ ਲੈ ਦਾਂਗੇ, ਦਾਨ ਪੱਤ ਜਾਂਦੇ ਲੰਘ ਜਾਣ, ਦਾਨ ਪਾਈ ਜਾਓ।
ਸਹੀ ਗੱਲ ਹੈ। ਅੜੀ ਹੁਣ ਐ ਲੱਗਣ ਦਿਆ ਹੀ ਨਹੀਂ ਸਾਨੂੰ ਹੈ।
ਵੇ ਤੁਹਾਨੂੰ ਤੇ ਬਾਹਰ ਹਵਾ ਆਉਂਦੀ, ਪੱਖਾ ਉਹ ਮੁੰਡਿਆਂ ਨਾਲ ਘੁਮਾ।
ਹੋਰ ਉਹਨੂੰ
ਹੋਰ ਉਹ ਵਿਚਾਰਾ ਗਰਮੀ 'ਚ ਲੱਗਾ, ਬੋਲਦਾ ਵੀ ਨਹੀਂ ਭਗਤ ਬੰਦਾ। ਬੱਬੀ, ਮਾੜਾ ਮੋਟਾ ਬੋਲਿਆ ਕਰ, ਏਦਾਂ ਨਹੀਂ ਚੱਲਦਾ ਕੰਮ ਹੈ।
ਉਹਨੂੰ ਅਜੇ ਵੀ ਨਹੀਂ ਪਤਾ।
ਬੱਬੀ, ਕੱਲ ਆਉਣਾ ਨਹੀਂ ਹੈਗਾ।
ਕੀ ਲੈ ਕੇ ਆਈ ਆ?
ਇਹ ਹਰ ਕੋਈ ਛੁੱਟੀ ਮਾਰ ਲੈਂਦਾ ਇੱਕ ਦਿਨ ਆ ਕੇ। ਨੀਤ ਅਜੇ ਹੁਣੇ ਲਾਇਆ ਪੁੱਤ।
ਗਲਤੀ ਨਾਲ ਚੜ ਗਿਆ, ਗਲਤੀ ਨਾਲ, ਗਲਤੀ ਨਾਲ ਚੜ ਗਿਆ, ਗਲਤੀ ਨਾਲ।
ਚਲੋ ਉਹਨਾਂ ਸੋਨੂੰ ਘਰੇ ਚੱਲੀਏ, ਚਲੋ ਸੋਨੂੰ ਘਰੇ ਚੱਲੀਏ। ਸੋਨੂੰ ਰਾਹ 'ਚ ਹੀ ਖੜ ਗਈ ਵੀ ਕੋਈ ਵੜ ਨਾ ਜਾਵੇ।
ਗੇਟ ਦਾ ਤਾਲਾ ਲਾ ਦਿਆ ਕਰਨਾ ਅਸੀਂ ਤੁਹਾਨੂੰ।
ਸੋਨੂੰ ਕਿੰਨਾ ਸੋਹਣਾ ਲੱਗ ਰਿਹਾ ਨਾ ਡਿਜ਼ਾਈਨ ਯਾਰ।
ਉਹ ਤੂੰ ਕਹਿ ਰਹੀ ਹੈ ਟਾਈਲਾਂ ਸੋਹਣੀਆਂ ਨੇ।
ਤੁਸੀਂ ਵੀ ਆਹੀ ਲਵਾ ਲਿਓ।
ਇਹੀ ਲਵਾਉਣੀਆਂ ਪੈਣੀਆਂ, ਹੋਰ ਅੱਡ ਅੱਡ ਥੋੜ੍ਹੀ ਲਵਾਵਾਂਗੇ।
ਹੋਰ ਇਹੀ ਲਵਾਇਓ, ਸੋਹਣੀਆਂ ਲੱਗਣਗੀਆਂ।
ਗੇਟ ਆ ਜਾਣਾ ਉਰੇ ਤੁਹਾਡਾ।
ਨਹੀਂ, ਅੰਦਰ ਵਿਹੜੇ 'ਚ ਵੀ ਕਹਿ ਰਹੀ ਆ।
ਨਹੀਂ, ਵਿਹੜੇ 'ਚ ਤਾਂ ਦੂਜਾ ਮਾਰਬਲ।
ਨਹੀਂ, ਸੋਹਣੀਆਂ ਲੱਗਣੀਆਂ ਸੀ ਵੈਸੇ ਆ ਵੀ।
ਉਹ ਇਸੇ ਕਲਰ ਦਾ।
ਉਹ ਲੱਗਾ ਹੀ ਵੀਰਾ ਘੋਲਣ। ਸੋਨੂੰ ਤਾਂ ਠੇਕੇਦਾਰ ਆ ਗਿਆ।
ਉਹ ਵਿਚਾਰਾ ਕੰਮ ਕਰ ਰਿਹਾ।
ਠੇਕੇਦਾਰ ਨੂੰ ਕਹੋ ਕੰਮ ਛੇਤੀ ਕਰੇ। ਉਹ ਜਿਹੜੀ ਕੰਮ
ਤਾਰ ਨਹੀਂ ਮਿਲੀ ਮੈਨੂੰ।
ਫਤਿਹ, ਨੋ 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 ਨੋ,
ਗਗਨ, ਤਾਰ ਤੂੰ ਤਾਂ ਨਹੀਂ ਲਈ ਮੇਰੀ ਆਈਫੋਨ?
ਅਸੀਂ ਨਹੀਂ ਲਈ ਤਾਰ।
ਦਮਨ ਪਿੱਛੇ ਲੱਗੀ ਹੈ ਗੱਡੀ 'ਚ। ਦਮਨ, ਗੱਡੀ ਦੇ ਪਿੱਛੇ ਲੱਗੀ ਹੈ ਤਾਰ।
ਅੱਜ ਲੈ ਕੇ ਆਏ ਗੱਡੀ 'ਚ।
ਲਿਆ ਫਿਰ ਲੱਭ ਕੇ, ਕਿੱਥੇ ਆ?
ਕਿੱਦਾਂ
ਕਿੱਥੇ ਖੇਲਣਾ?
ਉਹਨਾਂ ਦੇ ਆਏ ਨੇ, ਉਹਨਾਂ ਦੇ ਆਏ ਨੇ।
ਨਹੀਂ ਨਹੀਂ ਪੁੱਤ, ਉਧਰ ਡੌਗੀ ਆ। ਨਹੀਂ ਨਹੀਂ, ਉਧਰ ਨਹੀਂ ਜਾਣਾ।
ਪਰ ਮੈਂ ਸੰਤਲ ਦੇ ਮਾਸੀ ਛੋਟੇ ਮੁੰਡੇ ਵੀ ਆਏ ਨੇ।
ਅੱਛਾ, ਉਹ ਗੱਲ ਨਹੀਂ ਹੈਗੀ ਪੁੱਤ, ਉਧਰ ਡੌਗੀ ਹੈ, ਫਿਰ ਤੁਸੀਂ ਪੰਗੇ ਲੈਂਦੇ ਹੋ ਜਾ ਕੇ ਪੁੱਠੇ।
ਸਾਰੇ ਆਏ ਨੇ। ਕੁਛ ਨਹੀਂ ਕਹਿੰਦਾ ਉਹ ਤੁਹਾਨੂੰ, ਉਹਨੂੰ ਪਤਾ ਹੈ ਮੇਰੇ ਨਾਲ।
ਹੂੰ ਹੂੰ
ਮੇਰਾ ਫੋਨ ਗੁੰਮ ਹੋ ਗਿਆ, ਲੱਭਦੇ ਹਾਂ। ਹੈ
ਗੁੰਮ ਇੱਥੇ ਪੈਲੀ ਚ ਹੋ ਗਿਆ ਜਾਂ ਘਰੇ ਹੀ ਏ?
ਫੋਨ ਕਹਿੰਦਾ ਅੱਜ ਤੇ ਮੈਨੂੰ ਪਤਾ ਹੀ ਨਹੀਂ। ਉਹ ਗੱਡੀ 'ਚ ਸਬਸਕ੍ਰਾਈਬਰ ਖਲੋਤਾ ਸੀ ਤੁਹਾਡਾ।
ਕਿੰਨੇ ਪੇਜ ਕੰਮ ਅੱਜ? ਆਹੋ।
ਉਹਨੇ ਕੀਤਾ ਗੰਨੇ ਤਾਂ ਅੰਦਰ।
ਨਹੀਂ, ਭਾਜੀ ਨੇ ਕਿਹਾ, ਕਹਿੰਦਾ ਮੈਂ ਵੀ ਆਖਾਂ ਭਾਜੀ ਤੁਹਾਨੂੰ ਵੇਖਿਆ ਲੱਗਦਾ ਕਿਤੇ, ਮੈਨੂੰ ਲੱਗਿਆ ਮੈਂ ਸਬਸਕ੍ਰਾਈਬਰ ਹੀ ਆ ਫਿਰ।
ਕੁਲਵਿੰਦਰ ਨੂੰ ਆਵਾਜ਼ ਮਾਰਾਂ, ਪੁੱਛ ਲੈਣਾ।
ਉਹ ਤੇ ਭਾਜੀ ਆਹੋ ਤੁਰ ਗਏ ਨੇ।
ਤੁਰ ਗਿਆ ਨਾ ਉਹ ਪ੍ਰਧਾਨ।
ਮੈਂ ਕੱਲ ਦਾ ਖੱਟਾਂ ਪਰਦਾ ਬੰਨੀ ਫਿਰਦਾ।
ਉਹ ਸੋਚਦੇ ਤੇ ਕਿੰਨੀ ਆਈ ਵੀ ਉਹਦੇ ਮੂੰਹ ਨੂੰ।
ਕੀ ਗੱਲ
ਪ੍ਰਧਾਨ ਦਾ ਮੂੰਹ ਸੁੱਜਿਆ ਪਿਆ ਏ।
ਹੋਰ ਹਟ ਤਾਂ ਪਤਾ ਨੀ ਕੀ ਨਜ਼ਰ ਲੱਗੀ ਸਾਰੇ ਟੱਬਰ ਨੂੰ, ਜਿੱਦਾਂ ਦਾ ਬੁਟੀਕ ਦਾ ਕੰਮ ਸ਼ੁਰੂ ਕੀਤਾ।
ਕਾਹਤੋਂ ਬੁਖਾਰ ਨੀ ਪੂਰਾ?
ਕੀ ਪਤਾ ਕੀ ਸਰੀਰ ਨਹੀਂ ਜਾਂਦਾ ਦੁਖਣੋਂ ਹਟਦਾ।
ਭਾਜੀ ਦਾ ਬੀਪੀ ਬੂਪੀ ਵੀ ਵੱਧ ਜਾਂਦਾ ਹੈ ਨਾ।
ਉਹ ਚਿਕਨ ਜ਼ਿਆਦਾ ਖਾਂਦੇ ਨੇ।
ਭਾਜੀ ਨੂੰ ਕਹ ਸਵੇਰੇ ਸੈਰ ਕਰਨ ਤੁਰ ਜਾ ਕਰੋ 5 ਵਜੇ ਉੱਠ ਕੇ।
ਲੋਕਾਂ ਦੀਆਂ ਨਜ਼ਰਾਂ ਚ ਆਏ ਹੈ ਲੋਕ।
ਸੈਰ ਕੀ, ਰਾਤ ਕਿਹੜੇ ਵੇਲੇ ਤੱਕ ਤਾਂ ਗੱਲ ਚੱਲਦੀ ਰਹਿੰਦੀ ਆਪਣੀ, 12-1 ਵਜੇ ਤੱਕ। ਉਦੋਂ ਬਾਅਦ ਬੁਟੀਕ ਦੇ ਕੰਮ ਸ਼ੁਰੂ ਹੋ ਜਾਂਦੇ ਨੇ।
ਨਹੀਂ ਪਰ ਚੱਕਰ ਹੈ ਨਾ, ਤੂੰ ਗੱਲਾਂ ਕਰਦੀ ਨਹੀਂ, ਭਾਜੀ ਨੂੰ ਤਾਂ ਸਵਾ ਦਿਆ ਕਰ।
ਹਨਾ, ਉਹ ਲਾਗੇ ਸੁੱਤਾ ਫਿਰ ਕਿਹੜਾ ਲਾਗੇ ਉਹ ਹੁੰਦੀ ਆਵਾਜ਼।
ਸੁੱਤਾ ਜਾਂਦਾ ਤੂੰ ਹੀ ਇਹ ਰੌਲਾ ਪਾਉਂਦਾ ਤੂੰ
ਹੋਰ ਕੀ ਆ, ਮੰਮੀ ਨੂੰ ਨਹੀਂ, ਅਸੀਂ ਗੱਲਾਂ ਕਰਦੇ ਰਹਿੰਦੇ ਆ, ਮੰਮੀ ਨੂੰ ਨੀ ਨੀਂਦ ਆਉਂਦੀ ਹੈਗੀ ਰਾਤ ਨੂੰ।
ਇਹ ਕੋਲ ਰੌਲਾ ਪਾਉਂਦੇ, ਮੈਨੂੰ ਨੀਂਦ ਨਹੀਂ ਆਉਂਦੀ।
ਹਾਂ, ਤਾਂ ਕਰਨੀ ਪੁੱਤ।
ਰਾਜੇ ਦੀ ਰਾਣੀ ਫੋਨ ਛੱਡਦੀ ਨੂੰ 12-1 ਵੱਜ ਜਾਣਾ।
ਆ ਬਾਹਰੇ ਆ ਕੇ ਬਹਿ ਜਾਓ, ਬਾਹਰੇ ਮੱਖੀਆਂ ਨਹੀਂ ਬਹਿਣ ਦਿੰਦੀਆਂ।
ਮੈਂ
ਸਵੇਰੇ ਪਹਿਲਾਂ ਉੱਥੇ ਬਹਿ ਰਹੀ ਬੁਟੀਕ 'ਚ
ਅੰਦਰ ਬਹਿ ਜਾਓ, ਅੰਦਰ ਡੱਕਿਆ ਲਗਾ ਡੱਕਿਆ ਡੱਕੇ
ਅੰਦਰ ਕੀ ਲੱਗਦਾ ਉਹ ਕਹਿੰਦਾ
ਅੰਦਰ ਡੱਕਿਆ, ਸਵੇਰ ਦਾ ਨਾਨੀ ਤੋਂ ਸਿੱਖ ਲਿਆ ਨਾ ਇਹ, ਸਵੇਰ ਦਾ ਨਾਨੀ ਦਾ ਤਾਂ ਬੁਟੀਕ 'ਚ
ਰਹਿਣੇ ਆ।
ਫੋਨ ਆ ਰਿਹਾ ਕਿਹਦਾ?
ਬੈਠੇ।
ਤੇ ਉਹ ਬੁਟੀਕ 'ਚ ਬੈਠੀ ਰਹੀ।
ਭਾਜੀ ਦੇ ਫੋਨ ਤੇ।
ਚੱਲ ਮੈਂ ਉੱਥੇ ਇੱਧਰ ਹੀ
ਆਹ ਕੌਣ?
ਮਿਸਤਰੀਆਂ ਦੀ ਮੈਨੂੰ ਸਮਝ ਨਹੀਂ ਆਉਂਦੀ ਕਦੀ ਨਾ, ਜਿੱਦਾਂ ਘਰ ਘਰ ਨਹੀਂ ਖੇਡਦੇ, ਕਦੀ ਕੋਈ ਉੱਥੇ ਪੌੜੀਆਂ ਤੇ ਲੱਗ ਜਾਂਦਾ ਦੋ ਟੋਟੇ ਪੱਥਰ ਦੇ ਲਾਣ, ਕਦੀ ਕੋਈ ਟੈਲ
ਆ ਹੁਣ ਮਿੱਟੀ ਕੁੱਟਣ ਵਾਲਾ ਉਹ ਤੇ ਪੌੜੀਆਂ ਤੇ ਸੋਨੀ ਨੇ ਲਾਇਆ ਈ, ਉੱਥੇ ਚੜੀ ਚੜੀ ਪੌੜੀਆਂ।
ਨਾ ਸਾਨੂੰ ਕਿਸੇ ਪਾਸੇ ਲੱਗਣ ਦਿੰਦੇ ਨੇ, ਨਾ ਆਪ ਉਹ ਕਰਦੇ ਨੇ।
ਮੈਂ ਤੇ ਆ ਗਈ, ਮੈਂ ਕਿਹਾ ਇੱਥੇ ਹੁਣ ਘੱਟਾ ਉੱਡਣ ਲੱਗਾ ਸੀਮਟ ਦਾ, ਅੱਗੇ ਹੀ ਅੱਖਾਂ ਖਰਾਬ ਨੇ।
ਹੋਰ
ਜਿਹੜਾ ਮਿਸਤਰੀ ਸਾਡੇ ਘਰੇ ਆਉਂਦਾ, ਇੱਕ ਦਿਨ ਆ ਕੇ ਦੂਜੇ ਦਿਨ ਛੁੱਟੀ।
ਪਤਾ ਨਹੀਂ ਏਦਾਂ ਕਾਹਤੋਂ ਕਰਦਾ।
ਨਹੀਂ, ਸੋਨੀ ਨੂੰ ਸ਼ਾਇਦ ਚਾਹੀਦੀ ਏ।
ਅੱਜ ਪੇਂਟ ਵਾਲਾ ਮੈਨੂੰ ਲੱਗਦਾ ਅੱਜ ਆ ਜਾਂਦਾ ਤੇ ਇਹਦਾ ਅੱਜ ਕੰਮ ਨਿਬੜ ਜਾਣਾ ਸੀ ਪੇਂਟ ਵਾਲੇ ਦਾ।
ਇਹ ਮੈਨੂੰ ਆਂਦਾ ਸੀ ਅੱਧੇ ਦਿਨ ਆਏਗਾ, ਇਹ
ਉਹ ਕਹਿੰਦਾ ਮੈਨੂੰ ਕਚਹਿਰੀਆਂ 'ਚ ਕੰਮ ਹੈ।
ਚਲ ਉਹਦਾ ਫਿਰ ਜ਼ਰੂਰੀ ਸੀ ਵਿਚਾਰੇ ਦਾ।
ਕੱਲ੍ਹ ਆਇਆ।
ਨਹੀਂ, ਉਹ ਤਾਂ ਛੁੱਟੀ ਮਾਰਦਾ ਨਹੀਂ ਮੁੰਡਾ।
ਹਾਂ, ਉਹ ਮੁੰਡਾ ਤਾਂ ਉਹ ਵੀ ਕੰਮ ਵਾਲਾ, ਦੇਖੀ ਜੇ ਉਹਨੇ ਆ ਗਿਆ ਕੱਲ, ਉਹਨੇ ਕੱਲ ਨਿਬੇੜ ਦੇਣਾ ਸਾਰਾ।
ਹੋਰ
ਆਹੋ, ਉਦਣ ਹੀ ਨਿਬੇੜੀ ਗਿਆ ਸਾਰਾ।
ਆ ਪੱਥਰ ਜਿਹਾ ਚਮਕਿਆ ਬਹੁਤ ਕਰੂ, ਮੈਨੂੰ ਲੱਗਦਾ ਵਿਹੜੇ 'ਚ ਸੋਨੂੰ ਵਰਗੀ ਨੂੰ ਕਵੇ ਇਹੋ ਜਿਹਾ ਲਵਾ ਲਵੇ, ਹਨਾ।
ਨਾ ਪੱਥਰ ਪੁੱਥਰ ਲਵਾ ਮਿਲਦਾ, ਟਾਲਾ ਟੂਲਾ ਦਾ ਮਿੱਟੇ ਖਾਨਾ ਹੀ ਇਹ, ਇਹਦਾ ਕੋਈ ਫਾਇਦਾ ਨਹੀਂ ਹੈਗਾ ਲਵਾਉਣ ਦਾ।
ਆਹ ਤੇ ਪੱਥਰ ਹੀ ਠੀਕ ਹੈ। ਨਹੀਂ ਨਹੀਂ, ਇਹ ਤਾਂ ਹੈ ਨਹੀਂ, ਧੋ ਧਾ ਕੇ ਐ ਥੋੜੀ ਕਿ ਚਮਕ ਜਾਣਗੀਆਂ ਕਿਤੇ।
ਹੋਰ
ਪੱਥਰ ਪੁੱਥਰ ਲਵਾਵੇ।
ਉਹਦੇ ਨਾਲ ਪੱਥਰ ਦਾ ਪਾਣੀ ਮਾਰ, ਵਾਈਪਰ ਫੇਰ ਸਾਫ਼।
ਹਾਂ,
ਆਹ ਵਾਲੇ ਟਾਇਲਾਂ 'ਚ ਬੰਦਾ ਪੈਪ ਹੀ ਮਾਰੀ, ਪ੍ਰੈਸ਼ਰ ਹੀ ਮਾਰੀ ਦਾ, ਵਿੱਚੋਂ ਗੂੜਾ ਹੀ ਕੱਢੀ ਜਾਂਦਾ ਹੈ।
ਹੋਰ ਕੀ ਹੈ।
ਆ ਜਿਹੜਾ ਤੁਹਾਡਾ
ਕਦੀ ਬੰਦਾ ਨਹੀਂ ਵੀ ਧੋਣਾ, ਬੰਦਾ ਪੋਚਾ ਵੀ ਮਾਰ ਦਿੰਦਾ ਵਾਈਪਰ ਨਾਲ ਚੱਕ ਕੇ
ਉਹ
ਡਰਾਇੰਗ ਰੂਮ 'ਚ ਜਿਹੜਾ
ਸਾਫ਼।
ਬਾਥਰੂਮ ਵਾਲੀ ਟਾਇਲਾਂ ਵੀ ਨੀ ਵਧੀਆ ਹੈਗੀ ਆਪਣੀਆਂ।
ਨਾ ਹੈ ਨਹੀਂ ਉਹ ਵਧੀਆ ਟਾਈਲਾਂ।
ਮੈਂ ਡਰਾਇੰਗ ਰੂਮ 'ਚ ਲੱਗਾ, ਇਹ ਨਹੀਂ ਠੀਕ।
ਗਲਤੀ ਕਰ ਲਈ, ਉਹੀ ਗੱਲ ਬਾਅਦ ਚ ਪਤਾ ਲੱਗਿਆ। ਆ ਉਰੇ ਤੱਕ ਜੀ ਖਿੱਚ ਲੈਂਦੇ ਗੇਟ ਤੋਂ ਪਿੱਛੇ ਪਿੱਛੇ, ਵਿੱਚ ਹੀ ਅਮਨ ਮਸ਼ੀਨ ਫਿੱਟ ਕਰਾ ਦਿੰਦੇ।
ਇਹ ਵਿਹੜੇ ਸੁੱਟ ਦਈਦਾ। ਹੋਰ ਉਰੇ ਤੱਕ ਹੁਣ ਅੱਗੇ ਹੁਣ ਸੋਚ ਪਈ ਮਸ਼ੀਨ ਕਿੱਥੇ ਰੱਖੀ, ਅੰਦਰ ਉੱਥੇ ਥਾਂ ਨਹੀਂ ਰਿਹਾ ਹੈਗਾ ਧੋਣ ਨੂੰ।
ਉਹ ਤੋਂ ਹੀ ਤੇ ਮੇਰੇ ਤੋਂ ਵੀ ਛੋਟੇ ਬਣਾ ਤੇ ਉੱਥੇ ਅੰਦਰ
ਕੀ ਕਰੇ ਬੰਦਾ, ਪਹਿਲਾਂ ਵੱਡੇ ਤੋਂ ਦੁਖੀ ਹਾਂ, ਹੁਣ ਵੱਡੇ ਤੋਂ ਦੁਖੀ ਹੋਏ ਤੇ ਹੁਣ ਜਮਾਂ ਹੀ ਛੋਟਿਆਂ 'ਚ ਫਸ ਗਏ ਆ ਕੇ।
ਭਾਂਡੇ ਖਿਲਰੇ ਹੀ ਉੱਥੇ ਮਸਾਂ ਆਉਂਦੇ, ਪਾਣੀ ਜਾਂਦਾ ਨਹੀਂ, ਸੀਟ ਕੋਲ ਹੀ ਖਲੋਤਾ ਰਹਿੰਦਾ।
ਪੁੱਤ ਮੱਖੀਆਂ ਤਾਂ ਹੁਣ ਬਾਹਰ ਕੀ ਕਰੀਏ, ਇਹਨਾਂ ਨੂੰ ਅਸੀਂ ਰੋਕ ਨਹੀਂ ਸਕਦੇ।
ਉਹ ਹੁਣ ਨਾ ਸਾਫ਼ ਕਰਾਂਗੇ ਤੇ ਅੱਗੇ ਵਾੜ ਦਾਂਗੇ।
ਸੈਂਟਰ 'ਚ ਕਰ ਲੈਂਦੇ ਮਸ਼ੀਨ ਦਾ।
ਸੈਂਟਰ 'ਚ ਮਸ਼ੀਨ ਦਾ ਬਣਾ ਦਿੰਦੇ ਬੜਾ ਸੋਹਣਾ, ਉਹ ਆਪਣਾ ਲਾਂਡਰੀ ਪੋਰਸ਼ਨ ਬਣ ਜਾਣਾ ਸੀਗਾ ਬੜਾ ਵਧੀਆ।
ਹੋਰ
ਦੇਖੀ ਉਹ ਗਲਤੀ ਕਰ ਲਈ।
ਹੁਣ ਤੇ ਮਸ਼ੀਨ ਵਾਸਤੇ ਕੀ ਕਰੀਏ, ਸਮਝ ਤੋਂ ਬਾਹਰ ਹੈ।
ਨਾ ਨਾਲੇ ਚ ਤਾਂ ਸੀਟ ਰਖਾਣੀ ਨਹੀਂ ਚਾਹੀਦੀ।
ਹਾਂ,
ਆਖਿਆ ਸੀ ਨਾਲੇ ਇੱਧਰ ਬੂਹੇ ਰੱਖਦੇ ਤੇ ਉੱਧਰੋਂ ਖਿੱਚ ਚੌੜਾ ਕਰ
ਹੁਣ ਕੀ ਹੋ ਸਕਦਾ, ਹੁਣ ਪਤਾ ਸਾਰਾ ਦੇੜ ਦੜਈਆ ਕਿਤੇ ਉਹ ਪਿਆ ਖੇਡ ਹੀ ਪਈ ਇਹ ਵੀ ਮਿੰਟ ਕੁ ਬਾਅਦ ਦੇੜ ਕੇ ਇੱਧਰ ਨੂੰ
ਲੈ।
ਪਹਿਲਾਂ ਹੀ ਬਿਨਾਂ ਮਤਲਬ ਬੇਕਾਰ ਦੇ ਤੇ 60-70 ਹਜ਼ਾਰ ਰੁਪਏ ਲੱਗ ਗਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਕਰ ਦੋ। ਹਾਂ ਫੇਰ ਹੁਣ ਵੀ ਮੇਰੀ ਸਲਾਹ ਮਨ ਸੋਚੀਏ ਵੀ ਜੇ ਮਸ਼ੀਨ ਦਾ ਉੱਥੇ ਜੀ ਕਰ ਲਈਏ ਤੇ ਇਹਦੀ ਪੈਪ ਅੰਦਰ ਨੂੰ ਛੱਡ ਦਿਆ ਕਰੀਏ ਬਾਥਰੂਮਾਂ ਦੇ।
ਨਹੀਂ, ਉਹ
ਮਸ਼ੀਨ ਕੋਲ ਮਿਸਤਰੀ ਕਹਿੰਦਾ ਤੁਹਾਡਾ ਲੈਂਟਰ ਹੈ ਨਹੀਂ ਕੰਮ ਦਾ, ਤੇ ਆਪਣਾ ਧਿਆਨ ਰੱਖ, ਲੈਂਟਰ ਤੁਹਾਡਾ ਡਿੱਗ ਨਾ ਜਾਵੇ ਕਿਤੇ।
ਉਹਨਾਂ ਦਾ ਡਿੱਗ ਗਿਆ ਪਤਾ, ਗੁੱਗੂ ਹੁਣਾਂ ਦਾ, ਕੀ ਉਹਨਾਂ ਦਾ ਨਾਂ, ਸੰਧੂ ਹੁਣਾਂ ਦਾ।
ਹਾਂ, ਆ ਉਹਨਾਂ ਸੰਧੂ ਹੋਣਾ ਡਿੱਗ ਗਿਆ। ਹਾਂ,
ਸਾਰਾ ਤਰੇੜਾਂ ਜਿਹੜੀਆਂ
ਉਹਨਾਂ ਨੇ ਪਾ ਰੱਖੀ ਸੀ ਵੀਡੀਓ ਵਿਚਾਰਿਆਂ ਨੇ।
ਇਹ ਤਾਂ ਕਾਲਾ ਫਰਸ਼ ਹੀ ਲਵਾ ਲੈਂਦੇ ਘਰੇ।
ਸਾਨੂੰ ਦੱਸਿਆ ਤੇ ਉਦੋਂ ਵੀ ਮਿਸਤਰੀ ਨਹੀਂ ਆਈ, ਉਦੋਂ ਮਿਸਤਰੀ ਦੇ ਵੱਲ ਧਿਆਨ ਨਹੀਂ ਦਿੱਤਾ ਹੈਗਾ।
ਹੁਣ ਤੂੰ ਲਾ ਲਾ, ਜੇ ਉਹਨੂੰ ਬਾਈ ਲਾ ਲਾ, ਹੁਣ 6 ਮਹੀਨੇ ਸਾਲ ਤੱਕ ਉਹਨੂੰ ਚੁੱਕਦੇ ਆ ਤੇ ਇਹਦਾ ਬਾਥਰੂਮ ਦਾ ਕੀ ਕਰਨਾ ਜੇ 5 ਫੁੱਟ ਚੁੱਕਦੇ ਆ ਤਾਂ।
ਤੈਨੂੰ ਮੂਤ ਹੀ ਆਉਣੇ ਨੇ ਤੇਰਾ ਜਦੋਂ ਮੂਤ ਕੱਢੇਗੀ ਨਾ ਕੁੱਟ ਨਾਲ, ਉਦੋਂ ਤੈਨੂੰ ਪਤਾ।
ਤੂੰ ਸੋਚ ਕੇ ਦੇਖ, ਇਹ ਵਾਲੇ ਪੈਸੇ ਤਾਂ ਖਰਾਬ ਗਏ ਨਾ। ਇਹ ਉਹ ਫੇਰ ਉਹੀ ਗੱਲ ਆ ਗਈ, ਉਧਰੋਂ ਚੁੱਕ ਕੇ ਫਿਰ ਇਹਦਾ ਥੋੜਾ ਟਾਈਮ ਐ ਕਹਿਣਾ ਪੈਣਾ ਵੀ ਚੱਲ ਛੱਡ ਪਰਾਂ, ਇਹਦਾ ਟਾਈਮ ਪਾਸ, ਪਰ ਬਾਹਰੋਂ ਵਿਹੜਾ ਵੀ ਬਰਾਬਰ ਚੁੱਕਣਾ, ਇਹ ਤੇ ਕੁਛ ਵੀ ਨਹੀਂ ਰਹਿ ਜਾਣਾ ਫਿਰ।
ਤੁਸੀਂ ਤੇ ਸਿਆਣੇ ਬਿਆਣੇ ਹੋ, ਸਾਡਾ ਵੀ ਉਹਨਾਂ ਮਿਸਤਰੀਆਂ ਨੇ ਕੱਖ ਨਹੀਂ ਪਾਇਆ ਲੈਂਟਰ ਤੇ, ਬੀਮ ਨਹੀਂ।